ਇੱਕ ਵੱਡੀ ਅਪਡੇਟ ਆਈ ਹੈ। ਦਰਅਸਲ ਵਪਾਰੀ ਤੱਕ ਸ਼ੂਟਰਾਂ ਨੂੰ ਪਹੁੰਚਾਉਣ ਵਾਲਾ ਜਿਹਨੇ ਪਨਾਹ ਦਿੱਤੀ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਅਜੇ ਆਇਡੈਂਟੀਟੀ ਪੁਲਿਸ ਦੇ ਵੱਲੋਂ ਰਿਵੀਲ ਨਹੀਂ ਕੀਤੀ ਗਈ, ਪਰ ਦੱਸਿਆ ਜਾ ਰਿਹਾ ਕਿ ਪਟਿਆਲੇ ਤੋਂ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਆ। ਹੁਣ ਅਬੋਹਰ ਲੈ ਕੇ ਆਇਆ ਜਾਏਗਾ। ਆ ਜਿਹੜੇ ਸ਼ੂਟਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸੀਸੀਟੀਵੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਨੂੰ ਪਨਾਹ ਜਿਹਨੇ ਦਿੱਤੀ ਸੀ ਜਦੋਂ ਇਹ ਭੱਜ ਕੇ ਗਏ ਨੇ ਔਰ ਜਿੱਥੇ ਪਹਿਲੀ ਜਗ੍ਹਾ ਠਾਰ ਬੰਨੀ ਹੈ ਇਹਨਾਂ ਦੀ, ਉਸ ਪਟਿਆਲੇ ਵਾਲੇ ਬੰਦੇ ਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ। ਕੱਲ ਪੰਜਾਬ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋਈ, ਸ਼ਰੇਆਮ ਘੇਰ ਕੇ ਕੱਪੜਾ ਵਪਾਰੀ, ਜਿਹਦਾ ਕਿ ਬਹੁਤ ਵੱਡਾ ਕਾਰੋਬਾਰ ਆ ਅਬੋਹਰ ਦੇ ਵਿੱਚ, ਨਿਊ ਵੇਅਰਵੈਲ ਟੇਲਰ ਕਰਕੇ ਮਸ਼ਹੂਰ ਹੈ, ਉਸ ਨੂੰ ਉਦੋਂ ਮਾਰ ਦਿੱਤਾ ਗਿਆ ਜਦੋਂ ਉਹ ਆਪਣੀ ਗੱਡੀ i20 ਦੇ ਵਿੱਚ ਆਪਣੇ ਸ਼ੋਰੂਮ ਜਾ ਰਿਹਾ ਸੀ। ਘੇਰ ਕੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਅੱਜ ਸੰਸਕਾਰ ਕੀਤਾ ਗਿਆ, ਪਰ ਉਸ ਸੰਸਕਾਰ ਤੋਂ ਪਹਿਲਾਂ ਦੋ ਵੱਡੀਆਂ ਅਪਡੇਟ ਇਹ ਆ ਕਿ ਜਿਹੜਾ ਸ਼ੂਟਰ ਹੈ, ਉਹਨਾਂ ਦੇ ਵਿੱਚੋਂ ਇੱਕ ਸ਼ੂਟਰ ਦੀ ਪਹਿਚਾਣ ਹੋ ਚੁੱਕੀ ਹੈ, ਉਹ ਅਬੋਹਰ ਦਾ ਹੀ ਰਹਿਣ ਵਾਲਾ ਆ। ਤੇ ਦੂਸਰਾ ਇਹਦੇ ਵਿੱਚ ਵੱਡੀ ਅਪਡੇਟ ਇਹ ਹੈ ਕਿ ਜਿਹਨੇ ਪਨਾਹ ਦਿੱਤੀ ਸੀ ਜਦੋਂ ਇਹ ਗੋਲੀਆਂ ਮਾਰ ਕੇ ਗਏ ਨੇ, ਤੇ ਜਿਹਨੇ ਪਨਾਹ ਦਿੱਤੀ ਸੀ ਪਟਿਆਲਾ ਦੇ ਵਿੱਚ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਹਾਲਾਂਕਿ ਉਹਦੀ ਆਇਡੈਂਟੀਟੀ ਪੁਲਿਸ ਦੇ ਵੱਲੋਂ ਅਜੇ ਤੱਕ ਜਨਤਕ ਨਹੀਂ ਕੀਤੀ ਗਈ, ਪਰ ਬਹੁਤ ਵੱਡੀ ਅਪਡੇਟ ਹੈ। ਪਰ ਪੰਜਾਬ ਦੇ ਵਿੱਚ ਕੱਲ ਦੀ ਹੋਈ ਵਾਰਦਾਤ ਦੇ ਉੱਤੇ ਇਹ ਦੋ ਵੱਡੀਆਂ ਅਪਡੇਟ ਹੈ। ਸੰਸਕਾਰ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਇੱਕ ਵੱਡੀ ਜਿਹੜੀ ਉਹਨਾਂ ਦੀ ਅਚੀਵਮੈਂਟ ਇਹ ਰਹੀ ਹੈ ਕਿ ਜਿਹੜਾ ਤਿੰਨ ਸ਼ੂਟਰ ਸੀਗੇ ਔਰ ਜਿਨ੍ਹਾਂ ਦੇ ਵਿੱਚੋਂ ਤੁਸੀਂ ਆ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ i20 ਜਦੋਂ ਜਾਂਦੀ ਆ ਵਪਾਰੀ ਦੀ, ਤਾਂ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਆਉਂਦਾ ਜਿਹਦੇ ਤੇ ਦੋਨੋਂ ਸ਼ੂਟਰ ਬੈਠਦੇ ਆ ਤੇ ਮੋਟਰਸਾਈਕਲ ਵਾਲਾ ਮੁੰਡਾ, ਇਸ ਦੀ ਪਹਿਚਾਣ ਹੋ ਗਈ ਹੈ ਬਾਈ ਨੇਮ, FIR ਦਰਜ ਕੀਤੀ ਗਈ ਹੈ, ਇਹ ਅਬੋਹਰ ਦਾ ਹੀ ਰਹਿਣ ਵਾਲਾ ਆ। ਔਰ ਇਸ ਤੋਂ ਇਲਾਵਾ ਦੂਸਰੀ ਵੱਡੀ ਅਪਡੇਟ ਕਿ ਜਿੱਥੋਂ ਜਦੋਂ ਇਹ ਗੋਲੀਆਂ ਮਾਰ ਕੇ ਜਾਂਦੇ ਨੇ ਤਾਂ ਪਟਿਆਲਾ ਦੇ ਕਿਸੇ ਜਗ੍ਹਾ ਦੇ ਉੱਤੇ ਲੁਕਦੇ ਨੇ। ਇਹਨਾਂ ਨੂੰ ਠਾਰ ਦੇਣ ਵਾਲਾ ਤੇ ਪਹਿਲਾਂ ਇਹਨਾਂ ਨੂੰ ਇੱਥੇ ਤੱਕ ਪਹੁੰਚਾਉਣ ਵਾਲਾ ਮੁਲਜ਼ਮ ਜਿਹੜਾ ਆ, ਪਟਿਆਲਾ ਤੋਂ ਗ੍ਰਿਫਤਾਰ ਕੀਤਾ ਗਿਆ ਆ। ਸੋ ਵੱਡੀਆਂ ਦੋ ਲੀਡਸ ਨੇ। ਹਾਲਾਂਕਿ ਇਹਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਲਾਰੈਂਸ ਗੈਂਗ ਦੇ ਵੱਲੋਂ ਲਈ ਗਈ ਹੈ। ਉਹਦੇ ਸ਼ੂਟਰ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਬਕਾਇਦਾ ਆਪਣੀ ਜ਼ਿੰਮੇਵਾਰੀ ਵੀ ਲਈ ਸੀਗੀ, ਪਰ ਇਹਦਾ ਕੀ ਚੱਕਰ ਹੈ, ਹਲੇ ਪੂਰਾ ਪਤਾ ਲੱਗੇਗਾ, ਕਿਉਂਕਿ ਦੋ ਐਂਗਲ ਦਿਖ ਰਹੇ ਨੇ। ਇੱਕ ਤੇ ਐਂਗਲ ਇਹ ਹੈ ਕਿ ਫਿਰੌਤੀ ਹੋ ਸਕਦੀ ਹੈ, ਦੂਸਰਾ ਐਂਗਲ ਹੈ ਕਿ ਕਿਸੇ ਹੋਰ ਤਰੀਕੇ ਦੇ ਨਾਲ ਕੋਈ ਹਵਾਲਾ ਮਨੀ ਜਾਂ ਕਿਸੇ ਹੋਰ ਤਰੀਕੇ ਦਾ ਕੋਈ ਲਿੰਕ ਹੋਵੇ ਤਾਂ ਉਸ ਨੂੰ ਵੀ ਖੰਗਾਲਿਆ ਜਾ ਰਿਹਾ, ਕਿਉਂਕਿ ਸ਼ੂਟਰ ਜਿਹੜੇ ਨੇ, ਜਿੰਨੇ ਜ਼ਿੰਮੇਵਾਰੀ ਲਈ ਆ, ਉਹ ਇਹ ਲਿਖਦੇ ਨੇ ਕਿ ਅਸੀਂ ਇਹਨੂੰ ਫੋਨ ਕੀਤਾ, ਇਸ ਨੇ ਸਾਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਫਿਲਹਾਲ ਇਹਦੇ ਤੇ ਦੋ ਬਹੁਤ ਵੱਡੀਆਂ ਅਪਡੇਟਸ ਨੇ। ਸੋ ਦੋਨੇ ਅਪਡੇਟਸ ਤੋਂ ਬਾਅਦ ਅਗਲੀ ਲੀਡਸ ਕੀ ਹੋਏਗੀ, ਇਹ ਦੇਖਣਾ ਹੋਏਗਾ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਜੇ ਕਹੀਏ 3 ਦਿਨਾਂ ਦੇ ਵਿੱਚ ਲਗਾਤਾਰ ਇਦਾਂ ਦੇ ਵੱਡੇ ਮਰਡਰ ਜਿਹੜੇ ਹੋਏ ਨੇ, ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਪਰ ਇਹਦੇ ਵਿੱਚ ਦੋ ਵੱਡੀਆਂ ਅਚੀਵਮੈਂਟ ਪੰਜਾਬ ਪੁਲਿਸ ਦੇ ਹੱਥ ਲੱਗੀਆਂ ਨੇ। ਸੋ ਕੱਪੜਾ ਵਪਾਰੀ ਕਤਲਕਾਂਡ ਅਜੇ ਵੀ ਗੁੱਥੀ ਸੁਲਝੇਗੀ ਔਰ ਇਹਦੇ ਪਿੱਛੇ ਕੀ ਹੈ, ਪਤਾ ਲੱਗੇਗਾ। ਤੇ ਇੱਕ ਵੱਡੀ ਅਪਡੇਟ ਆਈ ਹੈ। ਦਰਅਸਲ ਵਪਾਰੀ ਤੱਕ ਸ਼ੂਟਰਾਂ ਨੂੰ ਪਹੁੰਚਾਉਣ ਵਾਲਾ ਜਿਹਨੇ ਪਨਾਹ ਦਿੱਤੀ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਅਜੇ ਆਇਡੈਂਟੀਟੀ ਪੁਲਿਸ ਦੇ ਵੱਲੋਂ ਰਿਵੀਲ ਨਹੀਂ ਕੀਤੀ ਗਈ, ਪਰ ਦੱਸਿਆ ਜਾ ਰਿਹਾ ਕਿ ਪਟਿਆਲੇ ਤੋਂ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਆ। ਹੁਣ ਅਬੋਹਰ ਲੈ ਕੇ ਆਇਆ ਜਾਏਗਾ। ਆ ਜਿਹੜੇ ਸ਼ੂਟਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸੀਸੀਟੀਵੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਨੂੰ ਪਨਾਹ ਜਿਹਨੇ ਦਿੱਤੀ ਸੀ ਜਦੋਂ ਇਹ ਭੱਜ ਕੇ ਗਏ ਨੇ ਔਰ ਜਿੱਥੇ ਪਹਿਲੀ ਜਗ੍ਹਾ ਠਾਰ ਬੰਨੀ ਹੈ ਇਹਨਾਂ ਦੀ, ਉਸ ਪਟਿਆਲੇ ਵਾਲੇ ਬੰਦੇ ਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ। ਕੱਲ ਪੰਜਾਬ ਦੇ ਵਿੱਚ ਬਹੁਤ ਵੱਡੀ ਵਾਰਦਾਤ ਹੋਈ, ਸ਼ਰੇਆਮ ਘੇਰ ਕੇ ਕੱਪੜਾ ਵਪਾਰੀ, ਜਿਹਦਾ ਕਿ ਬਹੁਤ ਵੱਡਾ ਕਾਰੋਬਾਰ ਹੈ ਅਬੋਹਰ ਦੇ ਵਿੱਚ, ਨਿਊ ਵੇਅਰਵੈਲ ਟੇਲਰ ਕਰਕੇ ਮਸ਼ਹੂਰ ਹੈ, ਉਸ ਨੂੰ ਉਦੋਂ ਮਾਰ ਦਿੱਤਾ ਗਿਆ ਜਦੋਂ ਉਹ ਆਪਣੀ ਗੱਡੀ i20 ਦੇ ਵਿੱਚ ਆਪਣੇ ਸ਼ੋਰੂਮ ਜਾ ਰਿਹਾ ਸੀ। ਘੇਰ ਕੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਅੱਜ ਸੰਸਕਾਰ ਕੀਤਾ ਗਿਆ, ਪਰ ਉਸ ਸੰਸਕਾਰ ਤੋਂ ਪਹਿਲਾਂ ਦੋ ਵੱਡੀਆਂ ਅਪਡੇਟ ਇਹ ਆ ਕਿ ਜਿਹੜਾ ਸ਼ੂਟਰ ਹੈ, ਉਹਨਾਂ ਦੇ ਵਿੱਚੋਂ ਇੱਕ ਸ਼ੂਟਰ ਦੀ ਪਹਿਚਾਣ ਹੋ ਚੁੱਕੀ ਹੈ, ਉਹ ਅਬੋਹਰ ਦਾ ਹੀ ਰਹਿਣ ਵਾਲਾ ਆ। ਤੇ ਦੂਸਰਾ ਇਹਦੇ ਵਿੱਚ ਵੱਡੀ ਅਪਡੇਟ ਇਹ ਹੈ ਕਿ ਜਿਹਨੇ ਪਨਾਹ ਦਿੱਤੀ ਸੀ ਜਦੋਂ ਇਹ ਗੋਲੀਆਂ ਮਾਰ ਕੇ ਗਏ ਨੇ, ਤੇ ਜਿਹਨੇ ਪਨਾਹ ਦਿੱਤੀ ਸੀ ਪਟਿਆਲਾ ਦੇ ਵਿੱਚ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਹਾਲਾਂਕਿ ਉਹਦੀ ਆਇਡੈਂਟੀਟੀ ਪੁਲਿਸ ਦੇ ਵੱਲੋਂ ਅਜੇ ਤੱਕ ਜਨਤਕ ਨਹੀਂ ਕੀਤੀ ਗਈ, ਪਰ ਬਹੁਤ ਵੱਡੀ ਅਪਡੇਟ ਹੈ। ਪਰ ਪੰਜਾਬ ਦੇ ਵਿੱਚ ਕੱਲ ਦੀ ਹੋਈ ਵਾਰਦਾਤ ਦੇ ਉੱਤੇ ਇਹ ਦੋ ਵੱਡੀਆਂ ਅਪਡੇਟ ਹੈ। ਸੰਸਕਾਰ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਇੱਕ ਵੱਡੀ ਜਿਹੜੀ ਉਹਨਾਂ ਦੀ ਅਚੀਵਮੈਂਟ ਇਹ ਰਹੀ ਹੈ ਕਿ ਜਿਹੜਾ ਤਿੰਨ ਸ਼ੂਟਰ ਸੀਗੇ ਔਰ ਜਿਨ੍ਹਾਂ ਦੇ ਵਿੱਚੋਂ ਤੁਸੀਂ ਆਹ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ i20 ਜਦੋਂ ਜਾਂਦੀ ਆ ਵਪਾਰੀ ਦੀ, ਤਾਂ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਆਉਂਦਾ ਜਿਹਦੇ ਤੇ ਦੋਨੋਂ ਸ਼ੂਟਰ ਬੈਠਦੇ ਆ ਤੇ ਮੋਟਰਸਾਈਕਲ ਵਾਲਾ ਮੁੰਡਾ, ਇਸ ਦੀ ਪਹਿਚਾਣ ਹੋ ਗਈ ਹੈ ਬਾਈ ਨੇਮ, FIR ਦਰਜ ਕੀਤੀ ਗਈ ਹੈ, ਇਹ ਅਬੋਹਰ ਦਾ ਹੀ ਰਹਿਣ ਵਾਲਾ ਆ। ਔਰ ਇਸ ਤੋਂ ਇਲਾਵਾ ਦੂਸਰੀ ਵੱਡੀ ਅਪਡੇਟ ਕਿ ਜਿੱਥੋਂ ਜਦੋਂ ਇਹ ਗੋਲੀਆਂ ਮਾਰ ਕੇ ਜਾਂਦੇ ਨੇ ਤਾਂ ਪਟਿਆਲਾ ਦੇ ਕਿਸੇ ਜਗ੍ਹਾ ਦੇ ਉੱਤੇ ਲੁਕਦੇ ਨੇ, ਇਹਨਾਂ ਨੂੰ ਠਾਰ ਦੇਣ ਵਾਲਾ ਤੇ ਪਹਿਲਾਂ ਇਹਨਾਂ ਨੂੰ ਇੱਥੇ ਤੱਕ ਪਹੁੰਚਾਉਣ ਵਾਲਾ ਮੁਲਜ਼ਮ ਜਿਹੜਾ ਆ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਗਿਆ ਆ। ਸੋ ਵੱਡੀਆਂ ਦੋ ਲੀਡਸ ਨੇ। ਹਾਲਾਂਕਿ ਇਹਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਲਾਰੈਂਸ ਗੈਂਗ ਦੇ ਵੱਲੋਂ ਲਈ ਗਈ ਹੈ। ਉਹਦੇ ਸ਼ੂਟਰ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਬਕਾਇਦਾ ਆਪਣੀ ਜ਼ਿੰਮੇਵਾਰੀ ਵੀ ਲਈ ਸੀਗੀ, ਪਰ ਇਹਦਾ ਕੀ ਚੱਕਰ ਹੈ ਹਾਲੇ ਪੂਰਾ ਪਤਾ ਲੱਗੇਗਾ, ਕਿਉਂਕਿ ਦੋ ਐਂਗਲ ਦਿਖ ਰਹੇ ਨੇ। ਇੱਕ ਤੇ ਐਂਗਲ ਇਹ ਹੈ ਕਿ ਫਿਰੌਤੀ ਹੋ ਸਕਦੀ ਹੈ, ਦੂਸਰਾ ਐਂਗਲ ਹੈ ਕਿ ਕਿਸੇ ਹੋਰ ਤਰੀਕੇ ਦੇ ਨਾਲ ਕੋਈ ਹਵਾਲਾ ਮਨੀ ਜਾਂ ਕਿਸੇ ਹੋਰ ਤਰੀਕੇ ਦਾ ਕੋਈ ਲਿੰਕ ਹੋਵੇ ਤਾਂ ਉਸ ਨੂੰ ਵੀ ਖੰਗਾਲਿਆ ਜਾ ਰਿਹਾ, ਕਿਉਂਕਿ ਸ਼ੂਟਰ ਜਿਹੜੇ ਨੇ ਜਿਹਨੇ ਜ਼ਿੰਮੇਵਾਰੀ ਲਈ ਆ ਉਹ ਇਹ ਲਿਖਦੇ ਨੇ ਕਿ ਅਸੀਂ ਇਹਨੂੰ ਫੋਨ ਕੀਤਾ, ਇਸ ਨੇ ਸਾਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਫਿਲਹਾਲ ਇਹਦੇ ਤੇ ਦੋ ਬਹੁਤ ਵੱਡੀਆਂ ਅਪਡੇਟਸ ਨੇ। ਸੋ ਦੋਨੇ ਅਪਡੇਟਸ ਤੋਂ ਬਾਅਦ ਅਗਲੀ ਲੀਡਸ ਕੀ ਹੋਏਗੀ ਇਹ ਦੇਖਣਾ ਹੋਏਗਾ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਜੇ ਕਹੀਏ 3 ਦਿਨਾਂ ਦੇ ਵਿੱਚ ਲਗਾਤਾਰ ਇਦਾਂ ਦੇ ਵੱਡੇ ਮਰਡਰ ਜਿਹੜੇ ਹੋਏ ਨੇ, ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਪਰ ਇਹਦੇ ਵਿੱਚ ਦੋ ਵੱਡੀਆਂ ਅਚੀਵਮੈਂਟ ਪੰਜਾਬ ਪੁਲਿਸ ਦੇ ਹੱਥ ਲੱਗੀਆਂ ਨੇ। ਸੋ ਕੱਪੜਾ ਵਪਾਰੀ ਕਤਲਕਾਂਡ ਅਜੇ ਵੀ ਗੁੱਥੀ ਸੁਲਝੇਗੀ ਔਰ ਇਹਦੇ ਪਿੱਛੇ ਕੀ ਹੈ ਪਤਾ ਲੱਗੇਗਾ।